ਟ੍ਰੈਫਿਕ ਨੂੰ ਸੁਚਾਰੂ ਢੰਗ ਦੇ ਨਾਲ ਚਲਾਉਣ ਦੇ ਲਈ ਨਗਰ ਨਿਗਮ ਅਤੇ ਬਠਿੰਡਾ ਪੁਲਿਸ ਵੱਲੋਂ ਹੁਣ ਕੀਤੀ ਨਵੀਂ ਅਭਿਆਨ ਸ਼ੁਰੂ। ਅੱਜ ਏਐਸਪੀ ਅੰਡਰ ਟ੍ਰੇਨਿੰਗ ਬਠਿੰਡਾ ਦੇ ਰੇਲਵੇ ਸਟੇਸ਼ਨ ਦੇ ਨੇੜੇ ਪਹੁੰਚੇ ਅਤੇ ਉਹਨਾਂ ਵੱਲੋਂ ਨਗਰ ਨਿਗਮ ਦੇ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਅਤੇ ਟ੍ਰੈਫਿਕ ਦੀ ਆ ਰਹੀ ਸਮੱਸਿਆ ਸੰਬੰਧੀ ਜਾਇਜ਼ਾ ਲਿਆ ਗਿਆ। ਸ਼ੁੱਕਰਵਾਰ ਨੂੰ ਗਿਆਰਾਂ ਵਜੇ ਦੇ ਲਗਭਗ ਬਠਿੰਡਾ ਦੇ ਰੇਲਵੇ ਸਟੇਸ਼ਨ ਦੇ ਨੇੜੇ ਨਗਰ ਨਿਗਮ ਦੇ ਤਹਿਬਾਜ਼ਾਰੀ ਅਫਸਰ ਸਾਹਿਲ ਸ਼ਰਮਾ ਅਤੇ ਬਠਿੰਡਾ ਪੁਲਿਸ ਦੇ ਅੰਡਰ ਟ੍ਰੇਨਿੰਗ ਏਐਸਪੀ ਮੌਕੇ ਤੇ ਬਠਿੰਡਾ ਦੇ ਰੇਲਵੇ ਸਟੇਸ਼ਨ ਦੇ ਨੇੜੇ ਪਹੁੰਚੇ ਅਤੇ ਉਹਨਾਂ ਵੱਲੋਂ ਟ੍ਰੈਫਿਕ ਨੂੰ ਸੁਚਾਰੂ ਢੰਗ ਦੇ ਨਾਲ ਚਲਾਉਣ ਦੇ ਲਈ ਜਿੱਥੇ ਜਾਇਜ਼ਾ ਲਿਆ ਗਿਆ, ਉੱਥੇ ਏਐਸਪੀ ਨੇ ਬੋਲਦਿਆਂ ਕਿਹਾ ਕਿ ਉਹਨਾਂ ਵੱਲੋਂ ਬਠਿੰਡਾ ਦੇ ਪਰਸਰਾਮ ਨਗਰ ਅੰਡਰ ਬ੍ਰਿਜ ਦੇ ਦੇ ਪਾਸੋਂ ਜਿਹੜਾ ਆਪਣਾ ਟ੍ਰੈਫਿਕ ਆ ਰਿਹਾ, ਉਸ ਨੂੰ ਉਹਨਾਂ ਵੱਲੋਂ ਵਨ ਵੇ ਕਰ ਦਿੱਤਾ ਗਿਆ। ਇਹ ਸਾਰਾ ਹੁਣ ਟ੍ਰੈਫਿਕ ਬਠਿੰਡਾ ਦੀ ਮੱਛੀ ਮਾਰਕੀਟ ਦੇ ਅੰਦਰ ਦੀ ਵੀ ਆਪਣਾ ਜਾਵੇਗਾ ਅਤੇ ਉੱਥੇ ਨਾਲ ਨਾਲ ਉਹਨਾਂ ਵੱਲੋਂ ਆਟੋ ਚਾਲਕਾਂ ਦੇ ਨਾਲ ਵੀ ਉਹਨਾਂ ਵੱਲੋਂ ਆਪਣਾ ਗੱਲਬਾਤ ਕੀਤੀ ਗਈ। ਇਸ ਮੌਕੇ ਉਹਨਾਂ ਨੇ ਬੋਲਦਿਆਂ ਕਿਹਾ ਕਿ ਸਾਡੇ ਵੱਲੋਂ ਟ੍ਰੈਫਿਕ ਨੂੰ ਸੁਚਾਰੂ ਢੰਗ ਦੇ ਨਾਲ ਚਲਾਉਣ ਦੇ ਲਈ ਇਹ ਉਪਰਾਲੇ ਵੀ ਆਪ ਇਹਨਾਂ ਵੱਲੋਂ ਲਗਾਤਾਰ ਇਹ ਆਪਾਂ ਕੀਤੇ ਜਾਣਗੇ। ਅੱਜ ਉਹਨਾਂ ਵੱਲੋਂ ਆਟੋ ਚਾਲਕਾਂ ਦੇ ਨਾਲ ਵੀ ਆਪਣਾ ਗੱਲਬਾਤ ਕੀਤੀ ਤੇ ਉਹਨਾਂ ਨੂੰ ਜਿਹੜੀ ਜਗ੍ਹਾ ਆਟੋ ਚਾਲਕਾਂ ਨੂੰ ਦਿੱਤੀ ਗਈ ਹੈ, ਉਹਨਾਂ ਨੂੰ ਹਦਾਇਤਾਂ ਕੀਤੀਆਂ ਕਿ ਉਹ ਆਪਣੇ ਆਟੋ ਉਸ ਜਗ੍ਹਾ ਦੇ ਉੱਤੇ ਹੀ ਆਪਣਾ ਲਗਾਉਣ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਰੇਲਵੇ ਸਟੇਸ਼ਨ ਦੇ ਨੇੜੇ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਏਐਸਪੀ ਵੱਲੋਂ ਆਟੋ ਚਾਲਕਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਤੇ ਇਸ ਮੌਕੇ ਉਹਨਾਂ ਦੇ ਨਾਲ ਨਗਰ ਨਿਗਮ ਦੇ ਤਹਿਬਾਜ਼ਾਰੀ ਅਫਸਰ ਸਾਹਿਲ ਸ਼ਰਮਾ ਵੀ ਮੌਕੇ ਤੇ ਉਹਨਾਂ ਦੇ ਨਾਲ ਆਪਣਾ ਮੌਜੂਦ ਸਨ।
ਸਰ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਸਾਹਿਲ ਸ਼ਰਮਾ ਜੀ।
ਕੀ ਮਾਮਲਾ ਜੀ? ਕਾਫੀ
ਇਹਦੇ ਕੀ ਹੈ ਜੀ, ਜਿਹੜਾ ਤੁਸੀਂ ਆਪਾਂ ਰੇਲਵੇ ਸਟੇਸ਼ਨ ਦੇਖਾਂਗੇ, ਮੇਰੇ ਬੈਕ ਸਾਈਡ ਤੇ ਰੇਲਵੇ ਸਟੇਸ਼ਨ ਹੈ ਜੀ। ਇੱਥੇ ਕੀ ਹੈ, ਜ਼ਿਆਦਾਤਰ ਕੀ ਹੈ ਜੀ, ਆਟੋ ਦੀ ਜਿਹੜੀ ਤੇਜ਼ਾਬ ਸੀ ਜ਼ਿਆਦਾ ਸੀਗੀਆਂ ਤੇ ਇੱਥੇ ਕੁਝ ਰੇਹੜੀ ਰੂੜੀ ਵਾਲੇ ਵੀ ਆਪਣੇ ਰੋਡ ਤੇ ਲਾ ਲੈਂਦੇ ਸੀ। ਉਹ ਅਸੀਂ ਕੱਲ ਤੋਂ ਇੱਥੇ ਮੁਹਿੰਮ ਇਹ ਸ਼ੁਰੂ ਕੀਤੀ ਹੈ ਵੀ ਲਗਾਤਾਰ ਇੱਥੇ ਅਸੀਂ ਖੜ ਜਾਂਦੇ ਹਾਂ ਸਵੇਰ ਆ ਕੇ ਮਾਰਨਿੰਗ ਅੱਠ ਵਜੇ ਤੇ ਅੱਠ ਤੋਂ ਪੰਜ ਵਜੇ ਤੱਕ ਅਸੀਂ ਇੱਥੇ ਕਾਰਵਾਈ ਕਰਦੇ ਹਾਂ। ਕੋਈ ਵੀ ਆਟੋ ਵਾਲਾ ਨਹੀਂ ਇੱਥੇ ਖੜਨ ਦੇ ਰਹੇ, ਕੋਈ ਮਤਲਬ ਰੋਡ ਤੇ ਕੋਈ ਰੇਹੜੀ ਵਾਲਾ ਨਾ ਖੜਾ ਹੋਵੇ, ਵੀ ਇਹ ਰੋਡ ਸਾਨੂੰ ਖਾਲੀ ਚਾਹੀਦਾ ਜੀ ਸਾਰਾ।
ਵਨ ਵੇ ਵੀ ਕੀਤਾ ਜੀ?
ਵਨ ਵੇ ਏਰੀਆ ਕੀਤਾ ਹੋਇਆ ਜੀ। ਨਾਲ ਹੀ ਆਪਣੇ ਰੇਲਵੇ ਸਟੇਸ਼ਨ ਤੋਂ ਜਿਹੜੀ ਮੱਛੀ ਮਾਰਕੀਟ ਰੋਡ ਜਾਂਦੀ ਹੈ ਜੀ, ਉਧਰ ਵਾਲਾ ਜਿਹੜਾ ਵੀ ਆਉਂਦਾ ਬੰਦਾ ਪਰਸਨ ਰੇਲਵੇ ਸਟੇਸ਼ਨ ਵਾਲੇ ਪਾਸੋਂ, ਮੱਛੀ ਮਾਰਕੀਟ ਵਾਲੇ ਪਾਸੋਂ ਜਾਊਗਾ ਜੀ। ਵਨ ਵੇ ਕੀਤਾ ਹੋਇਆ ਜੀ। ਉਹ ਪੁਲਿਸ ਜਿਹੜੀ ਆਪਣੇ ਹੈਗੇ ਮੁਲਾਜ਼ਮ ਜੀ, ਉਹਨਾਂ ਦੀ ਸਹਾਇਤਾ ਨਾਲ ਹੈ ਜੀ ਉਹ।
ਜੇ ਮੰਨ ਲਓ ਫਿਰ ਵੀ ਆ ਕੇ ਆਟੋ ਵਾਲੇ ਖੜਦੇ ਆ, ਇਹਦੇ ਵਿੱਚ ਕਿਸ ਤਰ੍ਹਾਂ?
ਦੇਖੋ ਜੀ, ਜਿਵੇਂ ਜਿਵੇਂ ਸਾਨੂੰ ਅਫਸਰਾਂ ਦਾ ਹੁਕਮ ਆ ਰਿਹਾ ਜੀ, ਉਹਨਾਂ ਦੀਆਂ ਹਦਾਇਤਾਂ ਜੀ, ਜੇ ਉਹਨਾਂ ਨੇ ਸਾਨੂੰ ਅੱਗੇ ਕੋਈ ਹਦਾਇਤ ਦਿੱਤੀ ਵੀ ਜੇ ਕੋਈ ਇਹ ਵੀ ਨਹੀਂ ਹਟ ਰਿਹਾ, ਵੈਸੇ ਤਾਂ ਬਕਾਇਦਾ ਮੈਂ ਸਾਰਿਆਂ ਨੇ ਸਾਨੂੰ ਸਾਥ ਦਿੱਤਾ ਹੀ ਹੈ ਜੀ। ਜਿੰਨੇ ਵੀ ਆਟੋ ਵਾਲੇ ਆ, ਉਹਨਾਂ ਨੇ ਸਾਨੂੰ ਸਾਰਿਆਂ ਨੇ ਸਾਥ ਦਿੱਤਾ ਜੀ। ਉਹਨਾਂ ਨੇ ਆਟੋ ਸਟੈਂਡ ਅਸੀਂ ਉਹਨਾਂ ਨੂੰ ਜਿਹੜਾ ਪਹਿਲਾਂ ਦਿੱਤਾ ਹੋਇਆ ਸੀ ਪਾਰਕਿੰਗ ਵਾਲੀ ਜਗ੍ਹਾ ਤੇ, ਉੱਥੇ ਉਹ ਪ੍ਰੋਪਰ ਲਾਈ ਬੈਠੇ ਆ। ਇਹੋ ਜਿਹੀ ਵੈਸੇ ਕੋਈ ਸਮੱਸਿਆ ਆ ਨਹੀਂ ਰਹੀ। ਜੇ ਫਿਰ ਵੀ ਹਾਲ ਦੀ ਘੜੀ ਕੋਈ ਆਊਗੀ ਤੇ ਉਹ ਤੇ ਉੱਚ ਅਧਿਕਾਰੀਆਂ ਨਾਲ ਤਾਲਮੇਲ ਕਰਕੇ ਜਿਹੜੀ ਬਣਦੀ ਹੋਈ ਕਾਰਵਾਈ ਕੀਤੀ ਜਾਊਗੀ ਜੀ।
ਪੁਲਿਸ ਵੀ ਨਾਲ ਤੁਹਾਡੇ?
ਹਾਂਜੀ, ਪੁਲਿਸ ਦਾ ਵੀ ਸਾਨੂੰ ਪੂਰਾ ਸਹਿਯੋਗ ਹੈ ਜੀ। ਉਹਨਾਂ ਨੂੰ ਵੀ ਕੱਲ ਟ੍ਰੈਫਿਕ ਪੁਲਿਸ ਆਪਣੇ ਅਮਰੀਕ ਜੀਆਂ ਨੇ ਵੀ ਕੱਲ ਆ ਕੇ ਇੱਥੇ ਚਲਾਨ ਵਗੈਰਾ ਕੱਟੇ ਵਾਵਾ।
ਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਇੱਥੇ ਸਮੱਸਿਆ ਸੀ ਕਾਫੀ ਕੀ ਸਰ?
ਅ, ਇੱਥੇ शिकायत आ रही थी कि अ, अ, काफी ट्रैफिक हो रहा है यहाँ पे। भटिंग बठिंडा जंक्शन हो जाता है, बस स्टैंड भी पास में ही है। तो यहाँ पे ये ये एरिया टू किलोमीटर का स्ट्रेच है, काफी ट्रैफिक प्रोन हो जाता है। तो इसकी रिगार्डिंग शिकायत जो हमें मिल रही थी, उसके लिए हमने कल को एक प्लान बनाया था। तो हमने अ, ये कौन सा रूट है, मच्छी हाँ।
ਮੱਛੀ ਮਾਰਕੀਟ। ਮੱਛੀ ਮਾਰਕੀਟ।
मच्छी मार्केट वाले रूट को हमने वन वे किया है वहां से। तो वहां से आने, उस साइड से आने वाले व्हीकल वहीं से एग्जिट कर रहे हैं और ये एक रूट वन वे किया है, ये किया गया। दूसरा, जो हमारे ऑटो ई रिक्शा वाले हैं, उनको भी जो ये प्लेस ईयर मार्क थी, उनको वहां पे सेटल होने के लिए कहा गया है। और जो हमारे यहाँ पे भी जितने व्यापारी हैं, उनसे भी रिक्वेस्ट की गई थी कि वो अपने व्हीकल थोड़ा सा अंदर लगाएं, येलो लाइन के अंदर लगाएं, ताकि यहाँ पे ट्रैफिक की प्रॉब्लम ना हो। तो ये दो तीन चार चीज अभी बेसिक तौर पे की गई हैं और इसमें कुछ नया करने की जरूरत पड़ेगी तो हम करेंगे।
ਇਹ ਲਗਾਤਾਰ ਚੱਲਦਾ ਰਹੂਗਾ ਜੀ ਇਹ ਗੱਲ?
हाँ हाँ ये हम लगातार करें अ, करेंगे। हमारे मुलाजिम खड़े हुए हैं यहाँ पे, पी सी आर भी है, ट्रैफिक पुलिस भी यहाँ पे खड़ी हुई है, तो ये लगातार करते रहेंगे।